ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 25 ਸਤੰਬਰ, ਦਿਨ ਵੀਰਵਾਰ, 2025, ਤੇ ਆਪਾਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ ਜੀ 1509 ਬਾਸਮਤੀ ਦੇ ਰੇਟਾਂ ਬਾਰੇ। ਪਾਤੜਾਂ ਮੰਡੀ ਦੇ ਰੇਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਅੱਜ ਦੇ 25 ਸਤੰਬਰ ਦੇ। ਤੇ ਬੋਲੀ ਸ਼ੁਰੂ ਹੋਈ ਸੀ 12 ਵਜੇ। ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਸੀ, ਜਿਹੜੀ ਬੋਲੀ ਸੀ ਪਹਿਲਾਂ ਇੱਕੋ ਗਰੁੱਪ ਸੀ, ਫਿਰ ਉਹਨੂੰ ਦੋ ਗਰੁੱਪਾਂ ਦੇ ਵਿੱਚ ਵੰਡ ਦਿੱਤਾ ਗਿਆ, ਗਰੁੱਪ A ਤੇ ਗਰੁੱਪ B। ਜਿਹੜੀ ਬੋਲੀ ਗਰੁੱਪ A ਦੀ ਸ਼ੁਰੂ ਹੋਈ ਸੀ, ਉਹ ਸ਼ੁਰੂ ਹੋਈ ਸੀ ਕ੍ਰਿਸ਼ਨ ਲਾਲ ਅਸ਼ੋਕ ਕੁਮਾਰ ਦੀ ਦੁਕਾਨ ਤੋਂ 12 ਵਜੇ ਦੇ ਕਰੀਬ, ਤੇ B group ਵਾਲੀ ਬੋਲੀ ਸ਼ੁਰੂ ਹੋਈ ਸੀ ਢਿੱਲੋਂ ਟਰੇਡਿੰਗ ਕੰਪਨੀ ਤੇ 12 ਵਜੇ ਇਹ ਸ਼ੁਰੂ ਹੋਈ ਸੀ। ਤੇ 1509 ਦੇ ਹੁਣ ਰੇਟਾਂ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਕੀ ਕੀ ਰੇਟ ਲੱਗੇ ਨੇ ਅੱਜ। ਇੱਕ ਢੇਰੀ ਦਾ ਰੇਟ ਲੱਗਾ ਜੀ 3000 ਰੁਪਈਆ 1509 ਦਾ, ਤੇ ਇੱਕ ਢੇਰੀ ਦਾ ਰੇਟ ਲੱਗਿਆ ਜੀ 3150 ਰੁਪਈਏ 1509 ਦੇ, ਤੇ ਇੱਕ ਢੇਰੀ ਦਾ ਰੇਟ ਲੱਗਾ ਜੀ 3185 ਰੁਪਈਏ, ਤੇ ਖਰੀਦਦਾਰ ਹੈਗੇ ਸੀ ਤੁਲਸੀ ਰਾਈਸ ਮਿੱਲ ਵਾਲੇ। ਤੇ ਉਦੋਂ ਬਾਅਦ 'ਚ ਅੱਗੇ ਜਿਹੜੀਆਂ ਢੇਰੀਆਂ ਨੇ, ਉਹਨਾਂ ਦੀ ਵੀ ਗੱਲਬਾਤ ਕਰਦੇ ਹਾਂ ਹੁਣ। ਇੱਕ ਢੇਰੀ ਫਿਰ ਵਿਕੀ 3150 ਰੁਪਈਆਂ ਨੂੰ, ਤੇ ਇੱਕ ਨਾਲ ਲੱਗਦੀ ਢੇਰੀ ਫਿਰ ਵਿਕੀ 1509 ਦੀ 3150 ਰੁਪਈਆਂ ਨੂੰ, ਤੇ ਇਹਦੇ ਖਰੀਦਦਾਰ ਹੈਗੇ ਸਨ ਬਰਾਸ ਰਾਈਸ ਮਿੱਲ। ਤੇ ਹੁਣ ਆਪਾਂ ਅਗਲੀ ਢੇਰੀ ਬਾਰੇ ਗੱਲ ਕਰਦੇ ਹਾਂ। ਫਿਰ 1509 ਦੀ ਢੇਰੀ ਵਿਕੀ 3225 ਰੁਪਈਆਂ ਨੂੰ, ਤੇ ਫਿਰ ਇੱਕ ਢੇਰੀ ਵਿਕੀ 3100 ਰੁਪਈਆਂ ਨੂੰ, ਤੇ ਇਹਦੇ ਖਰੀਦਦਾਰ ਹੈਗੇ ਸੀ ਤੁਲਸੀ ਰਾਈਸ ਵਾਲੇ। ਤੇ ਹੁਣ ਅਗਲੀਆਂ ਢੇਰੀਆਂ ਬਾਰੇ ਗੱਲ ਕਰਦੇ ਹਾਂ ਆਪਾਂ। ਅੱਗੇ ਫਿਰ ਇੱਕ ਢੇਰੀ ਵਿਕੀ 3206 ਰੁਪਈਆਂ ਨੂੰ, ਤੇ ਉਸੇ ਢੇਰੀ ਦੇ ਨਾਲ ਲੱਗਦੀ ਢੇਰੀ ਵਿਕੀ 1509 ਦੀ 3055 ਰੁਪਈਆਂ ਨੂੰ, ਤੇ ਇਹਨਾਂ ਦੋਵਾਂ ਢੇਰੀਆਂ ਦੇ ਖਰੀਦਦਾਰ ਹੈਗੇ ਨੇ ਜੀ ਲਵ ਕੁਸ਼ ਫੂਡ ਪੁਆਇੰਟ। ਤੇ ਹੁਣ ਆਪਾਂ ਉਦੋਂ ਅਗਲੀਆਂ ਢੇਰੀਆਂ ਦੀ ਬੋਲੀ ਬਾਰੇ ਗੱਲ ਕਰਦੇ ਹਾਂ ਜੀ ਤੁਹਾਡੇ ਨਾਲ। ਫਿਰ ਇੱਕ ਢੇਰੀ ਵਿਕੀ 3095 ਰੁਪਈਆਂ ਨੂੰ 1509 ਦੀ ਜੀ। ਫਿਰ ਇੱਕ ਢੇਰੀ ਵਿਕੀ 2950 ਰੁਪਈਆਂ ਨੂੰ 1509 ਦੀ। ਫਿਰ ਇੱਕ ਢੇਰੀ ਵਿਕੀ 3055 ਰੁਪਈਆਂ ਨੂੰ, 1509 ਦੀ ਢੇਰੀ ਸੀ ਇਹ ਵੀ, ਤੇ ਇਹਦੇ ਖਰੀਦਦਾਰ ਹੈਗੇ ਨੇ ਜੀ ਸ਼੍ਰੀ ਖਾਟੂ ਸ਼ਿਆਮ ਜੀ ਫੂਡ ਵਾਲੇ। ਫਿਰ ਉਦੋਂ ਅਗਲੀ ਢੇਰੀਆਂ ਦੀ ਬੋਲੀ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਫਿਰ ਇੱਕ ਢੇਰੀ ਵਿਕੀ 3085 ਰੁਪਈਆਂ ਨੂੰ, ਇਹਦੇ ਖਰੀਦਦਾਰ ਹੈਗੇ ਨੇ ਜੀ ਸੁਖਮਣੀ ਫੂਡ ਵਾਲੇ। ਟੋਟਲ 1509 ਜਿਹੜੀ ਅਰਾਈਵਲ ਹੋਈ ਅੱਜ, 22,000 ਤੋਂ 23,000 ਬੈਗਸ ਅਰਾਈਵਲ ਹੋਈ ਹੈ ਪਾਤੜਾਂ ਮੰਡੀ ਦੇ ਵਿੱਚ 1509 ਸੀ ਜਿਹੜੀ, ਠੀਕ ਹੈ ਜੀ। ਤੇ 2800 ਤੋਂ ਲੈ ਕੇ 3230 ਤੱਕ ਵਿਕੀ ਹੈ ਜੀ, ਤੇ ਬੋਲੀ ਅੱਗੇ ਕੰਟੀਨਿਊ ਹੈ। ਤੇ 1847 ਦਾ ਤੁਹਾਨੂੰ ਦੱਸ ਦਿੰਦੇ, 1847 ਵਿਕੀ 3020 ਰੁਪਈਆਂ ਤੱਕ ਹੁਣ ਤੱਕ, ਤੇ ਉਦੋਂ ਬਾਅਦ ਚ ਬੋਲੀ ਚੱਲਦੀ ਪਈ ਸੀ।
ਇੰਨੀਆਂ ਕੁ ਢੇਰੀਆਂ ਬਾਰੇ ਪਤਾ ਲੱਗਿਆ ਸੀ ਤੇ ਤੁਹਾਨੂੰ ਦੱਸਿਆ, ਤੇ ਬੋਲੀ ਅੱਗੇ ਫਿਰ ਦੁਬਾਰਾ ਚੱਲਦੀ ਪਈ ਸੀ ਤੇ ਸ਼ਾਮ ਨੂੰ ਬੋਲੀ ਬੰਦ ਹੁੰਦੀ ਹੈ। ਤੇ ਕੱਲ੍ਹ ਨੂੰ ਜਾਂ ਪਰਸੋਂ ਜਦੋਂ ਟਾਈਮ ਲੱਗਿਆ ਤੇ ਤੁਹਾਡੇ ਵਾਸਤੇ ਫਿਰ ਇੱਕ ਲਾਈਵ ਬੋਲੀ ਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਦੋ ਬੋਲੀਆਂ ਆਪਾਂ ਵਿਖਾਈਆਂ ਨੇ ਜੀ ਲਾਈਵ ਪੰਜ ਸੱਤ ਢੇਰੀਆਂ ਦੀਆਂ, ਤੇ ਉਸੇ ਤਰ੍ਹਾਂ ਤੁਹਾਨੂੰ ਕੋਲ ਜਾ ਕੇ ਫਿਰ ਵੀਡੀਓ ਬਣਾ ਕੇ ਤੇ ਸ਼ੇਅਰ ਕਰਾਂਗੇ ਜੀ। ਤੇ ਮੈਂ ਸੋਚਿਆ ਚਲੋ ਅੱਜ ਆਪਾਂ ਬੋਲ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਜਾਣਕਾਰੀ। ਜਾਣਕਾਰੀ ਆਪਣੇ ਕੋਲ ਸਾਰੀ ਆਉਂਦੀ, ਕਿਉਂਕਿ ਆਪਣੇ ਜਿੰਨੇ ਵੀ ਆ ਆਪਣਾ ਰਾਈਸ ਮਿਲ ਵਾਲੇ ਨੇ, ਇਹਨਾਂ ਨਾਲ ਆਪਾਂ ਐਡ ਹੈਗੇ ਆ, ਨੰਬਰ ਕੰਟੈਕਟ ਹੈਗੇ ਸਾਰੇ, ਤੇ ਆਪਣੇ ਕੋਲ ਪਰਚੀਆਂ ਵੀ ਆ ਜਾਂਦੀਆਂ। ਪਰਚੀਆਂ ਆਪਾਂ ਤਾਂ ਨਹੀਂ ਸ਼ੇਅਰ ਕਰਦੇ ਕਿਉਂਕਿ ਇਹਦੀ ਜ਼ਰੂਰਤ ਨਹੀਂ ਹੈਗੀ। ਆਪਾਂ ਪੜ੍ਹ ਕੇ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਵੀ ਇੰਨੇ ਨੂੰ ਆਹ ਬੋਲੀ ਲੱਗੀ, ਇੰਨੇ ਨੂੰ ਆਹ ਲੱਗੀ, ਤੇ ਬਾਕੀ ਤੁਹਾਨੂੰ ਲਾਈਵ ਬੋਲੀ ਵੀ ਦੱਸਾਂਗੇ। ਹੁਣ ਆਪਣਾ ਕੋਲ ਜਾ ਕੇ ਵਿਖਾਵਾਂਗੇ ਇੱਕ ਦੋ ਦਿਨਾਂ ਨੂੰ, ਕੱਲ੍ਹ ਨੂੰ ਜਾਂ ਪਰਸੋਂ ਨੂੰ ਫਿਰ ਵਿਖਾਵਾਂਗੇ ਤੁਹਾਨੂੰ। ਤੇ ਇਹ ਸੀ ਅੱਜ ਦੀ ਬੋਲੀ ਦੀ ਅਪਡੇਟ, ਤੇ ਮਿਲਾਂਗੇ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਿਛਲੀਆਂ ਵੀਡੀਓ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਇਸ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇਵੋਗੇ, ਮੈਨੂੰ ਪਤਾ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਫਸਲਾਂ ਵਿੱਚ ਬਰਕਤ ਪਾਵੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।